ਜਾਹੀ ਨਮਸਕਾਰ ਸੱਸੀਗਾ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ ਹਾਂ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਦੋਸਤੋ ਅੱਜ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ ਕਿਉਂਕਿ ਇਹ ਜਾਣਕਾਰੀ ਜਿਹੜੀ ਹੈ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ ਖਾਸ ਕਰਕੇ ਜਿਹੜੇ ਗੁਰਦਾਸਪੁਰ ਵਾਸੀ ਹੈ ਤੇ ਲਾਗੇ ਚਾਗੇ ਜਿਹੜੇ ਲੋਕ ਹੈਗੇ ਆ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਸਾਡੀ ਇਹ ਖਬਰ ਜੇ ਚੰਗੀ ਲੱਗੀ ਹੈ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ ਗੁਰਦਾਸਪੁਰ ਸ਼ਹਿਰ ਦਾ ਜਿਹੜਾ ਆ ਰੇਲਵੇ ਸਟੇਸ਼ਨ ਹੈ ਉਹਨੂੰ ਅਪਡੇਟ ਕੀਤਾ ਜਾ ਰਿਹਾ ਹੈ ਔਰ ਕਾਫੀ ਸਮੇ ਤੋਂ ਜਿਹੜਾ ਇਹਨਾਂ ਦਾ ਕੰਮ ਚੱਲ ਰਿਹਾ ਸੀ ਕਿਉਂਕ ਪਲੇਟਫਾਰਮ ਜਿਹੜਾ ਹੈਗਾ ਸੀ ਉਹ ਬੜਾ ਛੋਟਾ ਹੈਗਾ ਸੀ ਲਾਈਨਾਂ ਬੜੀ ਛੋਟੀਆਂ ਸੀ ਇਸ ਕਰਕੇ ਜਿਹੜੀ ਆ ਟ੍ਰੇਨ ਆ ਉਹ ਪੂਰੀ ਜਿਹੜੀ ਆ ਲਾਈਨ ਤੇ ਨਹੀਂ ਆਂਦੀ ਸੀ ਇਸ ਕਰਕੇ ਜਿਹੜਾ ਆ ਲਾਈਨਾਂ ਨੂੰ ਜਿਹੜਾ ਆ ਅਪਡੇਟ ਕੀਤਾ ਜਾ ਰਿਹਾ ਹੈ ਇਹ ਸਾਰਾ ਕੰਮ ਜਿਹੜਾ ਆ ਸੈਂਟਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਹਦੇ ਕਾਰਨ ਜਿਹੜਾ ਆ ਇਹ ਰੇਲਵੇ ਫਾਟਕ ਜਿਹੜਾ ਹੈਗਾ ਆ ਜਿਹੜਾ ਆ ਮੰਡੀ ਵਾਲਾ ਜਿਹੜਾ ਰੇਲਵੇ ਫਾਟਕ ਹੈ ਉਸ ਨੂੰ ਜਿਹੜਾ ਆ ਬੰਦ ਕਰ ਦਿੱਤਾ ਗਿਆ ਹੈ ਕਿਉਂਕਿ ਬੰਦ ਕਰ ਦਿੱਤਾ ਗਿਆ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇੱਥੇ ਜਿਹੜਾ ਲਾਈਨਾਂ ਦਾ ਕੰਮ ਚੱਲ ਰਿਹਾ ਹੈ ਹਾਰੀ ਦਿਨਾਂ ਵਿੱਚ ਜਿਹੜਾ ਆ ਰੇਲਵੇ ਸਟ ਇਦੇ ਲਈ ਪਹਿਲਾਂ ਇੱਕੋ ਪਲੇਟਫਾਰਮ ਸੀ ਪਰ ਹੁਣ ਜਦੋਂ ਆਪਾਂ ਸੂਤਰ ਦੇ ਹਵਾਲੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਦੇ ਲਈ ਦੂਸਰਾ ਤੇ ਜਿਹੜਾ ਤੀਸਰਾ ਜਿਹੜਾ ਆ ਉਹ ਪਲੇਟਫਾਰਮ ਹੈ ਉਹ ਵੀ ਬਣਨ ਜਾ ਰਿਹਾ ਕਿਉਂਕਿ ਨੰਬਰ 1 ਪਲੇਟਫਾਰਮ ਤੇ ਜਿਹੜੀ ਟ੍ਰੇਨ ਰੁਕਦੀ ਸੀ ਉਹ ਤਾਂ ਯਾਤਰੀ ਉਤਰ ਜਾਂਦੇ ਸੀ ਪਰ ਜਦੋਂ ਪਲੇਟਫਾਰਮ ਨੰਬਰ 2 ਤੇ ਜਾਂ 3 ਤੇ ਆਂਦੀ ਹੀ ਟ੍ਰੇਨ ਤਾਂ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਪਲੇਟਫਾਰਮ ਨਹੀਂ ਹੈਗਾ ਸੀ ਪਰ ਹੁਣ ਜਿਹੜਾ ਇਹ ਸਰਕਾਰ ਵੱਲੋਂ ਜਿਹੜਾ ਹੈ ਇਸ ਨੂੰ ਅਪਡੇਟ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਇਸ ਲਈ ਤੁਹਾਨੂੰ ਇਹ ਅਸੀਂ ਜਾਣਕਾਰੀ ਦੇ ਦੇ ਰਹੇ ਹਾਂ ਕਿ ਇਹ ਜਿਹੜਾ ਫਾਟਕ ਹੈਗਾ ਜਿਹੜਾ ਰੇਲਵੇ ਫਾਟਕ ਹੈਗਾ ਇਹ ਰੇਲਵੇ ਸਟੇਸ਼ਨ ਦੇ ਲਾਗੇ ਹੈਗਾ ਇਹਨੂੰ ਬੰਦ ਕਰ ਦਿੱਤਾ ਗਿਆ ਹੈ ਇਹ ਕਿੰਨੀ ਦੇਰ ਲਈ ਬੰਦ ਹੈਗਾ ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਇਹ ਤਕਰੀਬਨ ਕੱਲ ਦਾ ਬੰਦ ਕਰ ਦਿੱਤਾ ਗਿਆ ਹੈ ਤਕਰੀਬਨ 14 ਤਰੀਕ ਤੱਕ ਉਹਨਾਂ ਨੇ ਦੱਸਿਆ ਕਿ ਇਸ ਨੂੰ ਬੰਦ ਰੱਖਿਆ ਜਾਏਗਾ ਕੋਈ ਵੀ ਜਿਹੜਾ ਯਾਤਰੀ ਹੈਗਾ ਟੂਰਿਸਟ ਹੈਗਾ ਚਾਹੇ ਲੋਕ ਹੈ ਗਿਆ ਉਹ ਇੱਧਰ ਨੂੰ ਨਾ ਆਣ ਜੇ ਜਾਣਾ ਹੈ ਤਾਂ ਉਹ ਵੇਰਕਾ ਮਿਲਕ ਪਲਾਂਟ ਵਾਲੀ ਸਾਈਡ ਤੋਂ ਜਿਹੜਾ ਫਾਟਕ ਪੈਂਦਾ ਉਹ ਕ੍ਰੋਸ ਕਰ ਸਕਦੇ ਆ ਚਾਹੇ ਜਿਹੜਾ ਆ ਬ੍ਰਿਜ ਹੈਗਾ ਟਿਬੜੀ ਰੋਡ ਵਾਲਾ ਜਿਹੜਾ ਆ ਫਲਾਈਓਵਰ ਹੈਗਾ ਉਸ ਨੂੰ ਜਿਹੜਾ ਆ ਉਹ ਇਸਤੇਮਾਲ ਕਰ ਸਕਦੇ ਨੇ ਕਿਉਂਕਿ ਬਹੁਤ ਸਾਰੇ ਲੋਕ ਇਧਰ ਨੂੰ ਆ ਰਹੇ ਤੇ ਰਹੇ ਨੇ ਪਰ ਫਿਰ ਵਾਪਸ ਜਾ ਰਹੇ ਆ ਇਹਦੇ ਨਾਲ ਉਹਨਾਂ ਨੂੰ ਟਾਈਮ ਦਾ ਜਿਹੜਾ ਆ ਉਹ ਨੁਕਸਾਨ ਹੋ ਰਿਹਾ ਹੈ ਕਿਉਂਕਿ ਇੱਧਰ ਆਉਂਦੇ ਆ ਫਿਰ ਮੁੜ ਕੇ ਵਾਪਸ ਜਾਂਦੇ ਆ ਇਸ ਦੇ ਨਾਲ ਕਈ ਵਾਰੀ ਆਪਾਂ ਦੇਖ ਰਿਹਾ ਕਿ ਐਂਬੂਲੈਂਸ ਵੀ ਆਉਂਦੀ ਆ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਆਉਂਦੀ ਹੈਗੀ ਆ ਜਿਹਦੇ ਨਾਲ ਕੀ ਆ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ ਔਰ ਖਾਸ ਕਰ ਜਿਹੜੇ ਗਿਆ ਲੋਕ ਲੋਕ ਬੜੇ ਪਰੇਸ਼ਾਨ ਨੇ ਕਿ ਇੱਕ ਜਿਹੜਾ ਫਾਟਕ ਹੈਗਾ ਇਹ ਕਦੋਂ ਤੱਕ ਬੰਦ ਰਹੇਗਾ ਕਦੋਂ ਇਹਨੂੰ ਓਪਨ ਕੀਤੀ ਜਾਏਗੀ ਤਾਂ ਨੂੰ ਦੱਸ ਦਈਏ ਕਿ ਥੋੜੇ ਸਮੇਂ ਲਈ ਬਿਲਕੁਲ ਥੋੜੇ ਸਮੇਂ ਲਈ ਤੁਹਾਨੂੰ ਥੋੜੀ ਇਹ ਮੁਸ਼ਕਿਲ ਦਾ ਸਾਹਮਣਾ ਕਰਨਾ ਪਏਗਾ ਉਸ ਤੋਂ ਬਾਅਦ ਫਿਰ ਇਸ ਨੂੰ 15 ਤਰੀਕ ਨੂੰ ਹੋ ਸਕਦਾ ਹੈ ਕਿ ਇਸ ਨੂੰ 15 ਤੀਤ ਤੋਂ ਪਹਿਲਾਂ ਹੀ ਸ਼ੁਰੂ ਕੀਤਾ ਜਾਵੇ ਪਰ ਸੂਤਰਾਜ ਦੇ ਵਾਲੇ ਤੋਂ ਜਿਹੜੇ ਕਰਮਚਾਰੀਆਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ 15 ਤਰੀਕ ਨੂੰ ਜਿਹੜਾ ਹੈ ਇਹ ਰੇਲਵੇ ਫਾਟਕ ਜਿਹੜਾ ਹੈਗਾ ਉਹ ਖੋਲ ਦਿੱਤਾ ਜਾਏਗਾ ਸਾਡੇ ਨਾਲ ਇੱਥੇ ਇੱਕ ਭਰਾਜੀ ਵੀ ਮੌਜੂਦ ਨੇ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਸਰ ਕੰਮ ਚੱਲ ਰਿਹਾ ਤੁਸੀਂ ਇਧਰੋਂ ਗੁਜ਼ਰ ਰਹੇ ਸੀ ਇਹੀ ਕਿਤੇ ਜਾਣਾ ਸੀ ਪਰ ਇਹ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਤੇ ਕਿੱਥੇ ਜਾਣਾ ਸੀ ਕੀ ਮੁਸ਼ਕਲ ਆ ਰਹੀ ਹੈ ਹਾਂਜੀ ਸੱਚੀ ਗੱਲ ਸਰ ਸਰ ਮੈਂ ਬਲਜੀਤ ਸਿੰਘ ਮੈਂ ਹਸਪੀਟਲ 'ਚ ਜੋਬ ਕਰਦਾ ਵਾਂ ਤੇ ਅਮਰਜੈਂਸੀ ਹੀ ਕਿਤੇ ਤੇ ਮੈਂ ਜਾ ਰਿਹਾ ਸੀ ਕਾਲ ਆਈ ਸੀ ਮੈਨੂੰ ਹਸਪੀਟਲ ਤੋਂ ਡਾਕਟਰਾਂ ਦੀ ਲੇਕਿਨ ਪ੍ਰੋਬਲਮ ਇਹ ਆ ਰਹੀ ਹੈ ਕਿ ਇੱਕ ਤਾਂ ਦੱਸਿਆ ਨਹੀਂ ਇਹਨਾਂ ਨੇ ਕਿ ਇਹ ਰਸਤਾ ਬੰਦ ਅੱਜ ਤੇ ਅਮਰਜੈਂਸੀ ਪ੍ਰੋਬਲਮ ਪਬਲਿਕਲੀ ਇੰਨੀ ਕੀ ਗੱਲ ਆ ਰਹੀ ਆ ਕੋਈ ਹਸਪੀਟਲ ਜਾ ਰਿਹਾ ਵਾ ਕੋਈ ਆਪਣੇ ਕੰਮ ਤੋਂ ਦਿਆ ਤੋ ਆ ਰਹੇ ਆ ਕੋਈ ਜਾ ਰਹੇ ਆ ਔਰ ਇਹ ਦੱਸਣਾ ਤਾਂ ਜ਼ਰੂਰੀ ਪੈਂਦਾ ਵਾ ਆਪਣੇ ਪ੍ਰਸ਼ਾਸਨ ਨੂੰ ਕਿ ਇਸ ਪ੍ਰੋਬਲਮ ਦੇ ਵਿੱਚ ਜਿਸ ਦਾ ਰਸਤਾ ਬੰਦ ਹੋਇਆ ਪਿਆ ਵਾ ਤੇ ਇਹ ਜਿਹੜੀ ਆਪਣੀ ਆ ਰਹੀ ਆ ਪ੍ਰੋਬਲਮ ਆ ਰਹੀ ਆ ਲੋਕਾਂ ਨੂੰ ਜਾਗਰੂਤ ਕਰਨਾ ਚਾਹੀਦਾ ਹੀ ਕਿ ਕੋਈ ਮੀਡੀਆ 'ਚ ਬਿਆਨ ਦਿੰਦੇ ਜਾਂ ਅਖਬਾਰਾਂ 'ਚ ਹੀ ਦਿੰਦੇ ਤਾਂ ਤੱਕ ਪਬਲਿਕਾਂ 'ਕਾ ਗੱਲ ਪਹੁੰਚਦੀ ਹਾਂ ਬਿਲਕੁਲ ਲੇਕਿਨ ਚਲੋ ਕੰਮ ਬਹੁਤ ਵਧੀਆ ਚੱਲ ਰਿਹਾ ਵਾ ਇੱਕ ਤਿੰਨ ਨੂੰ ਵਧਾਈਆਂ ਦਿੰਦੇ ਆਪਾਂ ਕਿ ਲਾਈਨ ਪੈ ਰਹੀ ਆ ਲੇਕਿਨ ਇੱਕ ਬਹੁਤ ਹੀ ਮੁੱਖ ਜਿਹੜੀ ਗੱਲ ਨੀ ਹੈ ਕਿ ਇੱਥੇ ਲੰਘਣ ਵਾਸਤੇ ਫ੍ਰੋਮ ਇਹ ਆ ਰਹੀ ਹੈ ਇੱਕ ਤੇ ਚਾਹੀਦਾ ਫਲਾਈਓਵਰ ਜਾਮੜਾ ਲੱਗ ਜਾਂਦਾ ਨਾ ਜਾਮ ਇੰਨਾ ਕਿ ਜ਼ਿਆਦਾ ਲੱਗ ਜਾਂਦਾ ਜਿਹੜਾ ਲੰਘਣਾ ਔਖਾ ਹੋ ਜਾਂਦਾ ਵਾ ਐਮਬੂਲੈਂਸਾਂ ਨੂੰ ਤਾਂ ਰਸਤੇ ਨੂੰ ਮਿਲਦਾ ਨਹੀਂ ਆ ਕੋਈ ਜਦੋਂ ਐਮਬੂਲੈਂਸ ਖਲੋ ਜਾਂਦੀ ਹੈ ਪੇਸ਼ੈਂਟ ਭਾਵੇਂ ਖਤਮ ਹੋ ਜੇ ਲੇਕੇ ਦਸਤਾਨੀ ਕੋਈ ਵੀ ਦਿੰਦਾ ਕਿ ਟਾਈਮ ਜਿਹੜਾ ਹੈ ਬਹੁਤ ਘੱਟ ਹੁੰਦਾ ਉਸ ਦਾ ਟਾਈਮ ਘੱਟ ਹੁੰਦਾ ਹਾਂਜੀ ਹਾਂਜੀ ਫਾਇਰ ਬ੍ਰਿਗੇਡ ਵੀ ਆਏ ਉਹਨਾਂ ਦੀ ਮੁਸ਼ਕਲ ਹੁੰਦਾ ਕਿ ਕਿ ਹਰ ਚੰਨ ਮਿੰਟਾਂ ਦੀ ਸੈਕੰਡਰੀ ਗੱਲ ਹੁੰਦੀ ਹੈ ਸੈਂਕਟਰ ਕਿਤੇ ਅੱਗ ਲੱਗੀ ਆ ਫਾਇਰ ਬ੍ਰਿਗੇਡ ਨੂੰ ਰਸਤਾ ਚਾਹੀਦਾ ਐਂਬੂਲੈਂਸ ਹੋਆ ਐਂਬੂਲੈਂਸ ਤੇ ਪੇਸ਼ੈਂਟ ਪਿਆ ਕੇ ਨੂੰ ਟੈਗ ਵਾ ਕੇ ਨੂੰ ਜੇ 10 ਮਿੰਟ ਦੇ ਵਿੱਚ ਹਸਪੀਟਲ ਚ ਨਾ ਪਹੁੰਚਾਇਆ ਗਿਆ ਤੇ ਇਸ ਕਰਕੇ ਉਹਨੂੰ ਵੀ ਡੈਥ ਹੋਣ ਦੀ ਪ੍ਰੋਬਲਮ ਰਹਿੰਦੀ ਹੈ ਇਸ ਕਰਕੇ ਜੇਦ ਖੁਲਾਈ ਹੋਰ ਬਣ ਜੇ ਤੇ ਮੀਡੀਆ ਦੇ ਅਹੀਂ ਸਹਾਰੇ ਵਾਸਤੇ ਕਹਿੰਦੇ ਆ ਕਿ ਪਬਲਿਕ ਨੂੰ ਬਹੁਤ ਜ਼ਿਆਦਾ ਇਹ ਸਹੂਬਤਾ ਹੋ ਜੇ